ਇਹ ਕਿੰਨਾ ਵੱਲੋਂ ਲਾਇਆ ਗਿਆ ਕੈਂਪ ਜਿਹੜਾ?
ਜੀਵਨ ਨੂਰ ਮੈਡੀਸਿਟੀ ਹਸਪੀਟਲ ਫਤਿਹਗੜ੍ਹ ਚੂੜੀਆਂ ਤੋਂ।
ਜੀਵਨ ਨੂਰ ਤੋਂ?
ਜੀਵਨ ਨੂਰ ਮੈਡੀਸਿਟੀ ਫਤਿਹਗੜ੍ਹ ਚੂੜੀਆਂ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਬੱਦੋਵਾਲ ਕਲਾਂ, ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਰਾਧਾਂ ਦੀ ਚੌਥ ਦੇ ਜੋ ਡੇਰਿਆਂ ਵੱਲੋਂ ਲੰਗਰ ਲਗਾਇਆ ਜਾਂਦਾ ਜੀ, ਬਹੁਤ ਸ਼ਰਧਾ ਸ਼ਰਧਾ ਨਾਲ, ਔਰ ਮੈਡੀਕਲ ਕੈਂਪ ਵਗੈਰਾ ਵੀ ਇੱਥੇ ਲੱਗਾ ਹੈ ਜੀ। ਆਓ ਅਸੀਂ ਇਹਨਾਂ ਜਿਹੜੇ ਲੰਗਰ ਲਾਉਂਦੇ ਉਹਨਾਂ ਸੇਵਾਦਾਰਾਂ ਨਾਲ ਆਪਾਂ ਗੱਲ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੱਦੋਵਾਲ ਕਲਾਂ ਦੇ ਡੇਰਿਆਂ ਵੱਲੋਂ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਸਾਲਾਨਾ ਜੋੜ ਮੇਲਾ ਸਾਧਾਂ ਦੀ ਚੌਥ ਵਿਖੇ ਆਉਂਦੀ ਜਾਂਦੀ ਸੰਗਤ ਵਾਸਤੇ ਬੱਦੋਵਾਲ ਸਾਰਿਆਂ ਦੇ ਬੱਦੋਵਾਲ ਕਲਾਂ ਦੇ ਡੇਰਿਆਂ ਨੇ ਇੱਥੇ ਲੰਗਰ ਲਗਾਇਆ ਹੈ। ਆਉਂਦੀ ਜਾਂਦੀ ਸੰਗਤ ਵਾਸਤੇ ਬੜੀ ਸ਼ਰਧਾ ਪੂਰਵਕ ਸੰਗਤ ਨੂੰ ਹੱਥ ਜੋੜ ਜੋੜ ਕੇ, ਖਿਲਾਰ ਖਿਲਾਰ ਕੇ ਲੰਗਰ ਛਕਾਈਦਾ ਅਤੇ ਸੰਗਤ ਦਾ ਧੰਨਵਾਦ ਕਰੀਦਾ।
ਹਰ ਸਾਲ ਤਿੰਨ ਦਿਨ ਅਸੀਂ ਲੰਗਰ ਲਾਉਂਦੇ ਸੀਗੇ ਇੱਥੇ। ਪਹਿਲੀ ਵਾਰੀ ਜਦੋਂ ਅਸੀਂ ਇੱਥੇ ਲੰਗਰ ਲਾਇਆ ਸੀ, ਸਿਰਫ ਪਕੌੜਿਆਂ ਦਾ ਲਾਇਆ, ਫਿਰ ਮਹਾਰਾਜ ਨੇ ਐਸੀ ਕਿਰਪਾ ਕੀਤੀ ਵੀ ਹੌਲੀ ਹੌਲੀ ਲੰਗਰ ਵੱਧਦਾ ਗਿਆ। ਹਰ ਸਾਲ ਤਿੰਨ ਸਾਲ ਲੰਗਰ ਚੱਲਦਾ, ਤਿੰਨ ਦਿਨ ਲੰਗਰ ਚੱਲਦਾ ਵਾ। ਐਤਕਾਂ ਸਾਡੇ ਨਾਲ ਸੇਵਾਦਾਰ ਸਾਡੇ ਵੀਰ ਭਰਾ ਖੜ੍ਹੇ ਨੇ, ਇਹਨਾਂ ਨੇ ਸਲਾਹ ਕੀਤੀ ਵੀ ਦੋ ਦਿਨ ਲੰਗਰ ਲਗਾਉਣਾ ਵਾ ਅਤੇ ਜਿਹੜਾ ਵਾਧਾ ਘਾਟਾ, ਜਿਹੜੀ ਆਪਣੇ ਕੋਲ ਉਗਰਾਹੀ ਬਚਣੀ ਆ, ਸਾਡੇ ਘਰ ਤੂੜੀ ਤਾੜੀ ਸਾਰਾ ਕੁਛ ਕੋਲ ਪਿਆ ਵਾ, ਉਹ ਘੱਟੋ ਘੱਟ ਇੱਕ ਮਹੀਨਾ ਠਹਿਰ ਕੇ ਜਦੋਂ ਸਾਰਾ ਪਾਣੀ ਉਤਰ ਜਾਏਗਾ, ਫਿਰ ਅਸੀਂ ਰਾਸ਼ਨ ਲੈ ਕੇ, ਫੀਡ, ਖਲ, ਡੰਗਰਾਂ ਦਾ ਚਾਰਾ, ਤੂੜੀ ਲੈ ਕੇ ਅਸੀਂ ਜਿੱਥੇ ਜਿੱਥੇ ਅੱਜ ਹੁਣ ਜਿੱਥੇ ਪਾਣੀ ਆ ਇਸ ਟਾਈਮ ਪਾਣੀ ਲੱਥੇਗਾ ਉੱਥੇ ਪਹੁੰਚਾਂਗੇ। ਅਤੇ ਆਉਂਦੀ ਜਾਂਦੀ ਸੰਗਤ ਦਾ ਧੰਨਵਾਦ ਅਸੀਂ ਕਰਦੇ ਹਾਂ ਅਤੇ Wattan Di Mitti CHANNEL ਵਾਲਿਆਂ ਦਾ, ਰੰਧਾਵਾ ਸਾਹਿਬ ਹੋਣਾ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਬੜੀ ਕੋਸ਼ਿਸ਼ ਕਰਕੇ ਬੜੀ ਖਿੱਚ ਨਾਲ ਇਹ ਸਾਰਾ ਕਵਰਿੰਗ ਕਰ ਰਹੇ ਆ ਜੋੜ ਮੇਲਾ ਬਾਬਾ ਜੀ ਦਾ। ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੇ ਅਤੇ ਜਿਹੜਾ ਨੁਕਸਾਨ ਹੋਇਆ ਪੰਜਾਬ ਦਾ, ਉਹਦੇ ਵਾਸਤੇ ਅਸੀਂ ਅਰਦਾਸ ਬੇਨਤੀ ਕਰਦੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਸੁੱਖ ਬਖਸ਼ਣ ਅਤੇ ਦਇਆ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਹਿਣਾ ਚਾਹੁੰਦਾ Wattan Di Mitti CHANNEL ਜਿਨ੍ਹਾਂ ਕਵਰੇਜ ਕਰ ਰਹੇ ਆ ਇਹ ਸਾਲਾਨਾ ਜੋੜ ਮੇਲਾ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਬਰਸੀ, ਜੋ ਹਰ ਸਾਲ ਦੀ ਤਰ੍ਹਾਂ ਪਿੰਡ ਬੱਦੋਵਾਲ ਕਲਾਂ ਦੇ ਡੇਰਿਆਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾ- ਮਨਾਈ ਜਾਂਦੀ ਹੈ ਅਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਬੜੀ ਹੀ ਸ਼ਰਧਾ ਦੇ ਨਾਲ ਸਾਰੇ ਸੇਵਾਦਾਰ ਲੰਗਰ ਦੀ ਸੇਵਾ ਕਰ ਰਹੇ ਆ ਅਤੇ ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਨਾਲ ਗੱਲ ਕਰੋ।
ਉਹ ਨਹੀਂ, ਠੀਕ ਆ, ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੇਰੇ ਦੇ ਸਮੂਹਕ ਨਗਰ ਨਿਵਾਸੀ ਰਲ ਮਿਲ ਕੇ ਸੰਗਤਾਂ ਦੀ ਸੇਵਾ ਕਰਨ ਰਹੇ ਨੇ ਸਾਲਾਨਾ ਬਾਬਾ ਬੁੱਢਾ ਜੀ ਦੇ ਜੋੜ ਮੇਲੇ ਦੇ, ਤੇ ਆਏ ਸਾਲ ਹੀ ਕਰੀਦੀ ਹੈ। ਬਾਕੀ ਸੰਗਤਾਂ ਦਾ ਧੰਨਵਾਦ, ਸਾਰੇ ਸਹਿਯੋਗ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਿਰਫ ਲੰਗਰ ਹੀ ਨਹੀਂ, ਇਹ ਲੰਗਰ ਦੇ ਨਾਲ ਸਾਡੇ ਸਾਰੇ ਨਗਰ ਦਾ, ਸਾਰੇ ਪਿੰਡ ਵਾਸੀਆਂ ਦਾ ਪਿਆਰ ਵੀ ਵੱਧਦਾ, ਜਿਹਦੇ ਨਾਲ ਅਸੀਂ ਇੱਕ ਮੁੱਠ ਹੋ ਕੇ ਰਹਿੰਦੇ ਹਾਂ, ਭੈਣ ਭਰਾਵਾਂ ਵਾਂਗੂ ਰਹਿੰਦੇ ਹਾਂ। ਅਤੇ ਇਹ ਲੰਗਰ ਜਿਹੜਾ ਆ, ਇਹ ਵਾਹਵਾ ਕੁਛ ਸਾਲਾਂ ਤੋਂ ਪਿੱਛੋਂ ਚੱਲਦਾ ਆ ਰਿਹਾ ਅਤੇ ਇਸੇ ਤਰ੍ਹਾਂ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅਗਾਂਹ ਵੀ ਕਿਰਪਾ ਰੱਖੇ, ਜੋ ਅਸੀਂ ਆਉਂਦੀ ਜਾਂਦੀ ਸਾਧ ਸੰਗਤ ਦੀ ਸੇਵਾ ਕਰ ਸਕੀਏ। ਅਤੇ ਹੁਣ ਜੋ ਹੜ੍ਹਾਂ ਦੇ ਨੁਕਸਾਨ ਹੋਏ ਨੇ, ਅਸੀਂ ਉਹਨਾਂ ਬਾਰੇ ਵੀ ਥੋੜ੍ਹੇ ਕੋਈ ਟਾਈਮ ਤੋਂ ਰੁਕ ਕੇ ਜਾਵਾਂਗੇ, ਉਹਨਾਂ ਦੀ ਵੀ ਜਿੰਨੀ ਸਾਡੇ ਕੋਲ ਸੇਵਾ ਹੋਏਗੀ ਅਸੀਂ ਕਰਾਂਗੇ। ਅਤੇ ਇਸੇ ਤਰ੍ਹਾਂ ਭੈਣ ਭਰਾ ਮਿਲ ਕੇ ਜਿਹੜੇ ਉਹਨਾਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਚੱਲੀਏ ਅਤੇ ਅਗਾਂਹ ਆਉਣ ਵਾਲੇ ਟਾਈਮ 'ਤੇ ਆਪਣੇ ਭੈਣ ਭਰਾਵਾਂ ਦੀ ਅਸੀਂ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।